Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਰੱਖੜੀ ਸੇਲ ਮੇਲੇ ਦੇ ਉੱਤੇ ਜੀ ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਵੈਰਾਈਟੀ ਆ ਗਈ ਜੀ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਵੈਰਾਈਟੀ। ਆਹ ਦੇਖੋ ਜੀ ਸੂਟ, ਜਿਵੇਂ ਆਪਾਂ ਕਹਿੰਦੇ ਰੱਖੜੀ ਦੇ ਉੱਤੇ ਕੁੜੀਆਂ ਕੱਤਰੀਆਂ ਵਾਸਤੇ ਲੈਣ ਦੇਣ ਵਾਸਤੇ ਕੋਈ ਲੈਣੇ ਨੇ। ਡੇਢ ਸੌ ਰੁਪਏ ਦਾ ਇੱਕ ਹੈ ਜੀ, ਢਾਈ ਸੌ ਦੇ ਦੋ ਕਰਤੇ ਜੀ ਸਪੈਸ਼ਲ ਸੇਲ ਮੇਲੇ ਦੇ ਉੱਤੇ ਜੀ। ਇਹ ਰੱਖੜੀ ਸੇਲ ਮੇਲੇ ਦੇ ਉੱਤੇ ਜੀ ਡੇਢ ਸੌ ਦੇ ਵਿੱਚ ਇੱਕ, ਢਾਈ ਸੌ ਦੇ ਦੋ ਸੂਟ ਕਰਤੇ ਜੀ। ਇਹ ਰੰਗ ਡਿਜ਼ਾਈਨ ਬਥੇਰੇ ਆਏ ਜੀ ਇਹਦੇ ਵਿੱਚ। ਡੇਢ ਸੌ ਦਾ ਇੱਕ ਸੂਟ ਹੈ ਜੀ, ਢਾਈ ਸੌ ਦੇ ਦੋ। ਸੇਲ ਮੇਲਾ ਚੱਲੀ ਜਾਂਦਾ ਜੀ। ਸਾਡੇ ਗਰੁੱਪ ਦੇ ਵਿੱਚ ਐਡ ਹੋਣ ਵਾਸਤੇ ਸਾਨੂੰ ਮੈਸੇਜ ਕਰੋ ਤੇ ਤੁਹਾਨੂੰ ਅਸੀਂ ਗਰੁੱਪ ਦੇ ਵਿੱਚ ਐਡ ਕਰਾਂਗੇ ਜੀ। Bhraava Di Hatti ਦੇ ਵਿੱਚ ਗਰੁੱਪ ਦੇ ਵਿੱਚ ਐਡ ਹੋਣ ਵਾਸਤੇ ਸਾਨੂੰ ਮੈਸੇਜ ਕਰੋ ਤੇ ਗਰੁੱਪ ਦੇ ਵਿੱਚ ਐਡ ਕਰਾਂਗੇ ਜੀ। ਰੰਗ ਡਿਜ਼ਾਈਨ ਦੇ ਵਿੱਚ ਡਾਰਕ ਲਾਈਟ ਬਹੁਤ ਰੰਗਾਂ 'ਚ ਮਾਲ ਆ ਚੁੱਕਿਆ ਜੀ ਇਹਦੇ ਵਿੱਚ। ਡੇਢ ਸੌ ਰੁਪਏ ਦਾ ਇੱਕ ਸੂਟ ਹੈ ਜੀ, ਤਿੰਨ ਸੌ ਦੇ ਦੋ ਕਰਤੇ ਜੀ। ਇਹ ਸੇਲ ਮੇਲੇ ਦੇ ਉੱਤੇ ਜੀ ਰੱਖੜੀ ਸੇਲ ਮੇਲਾ ਚੱਲ ਰਿਹਾ ਹੈਗਾ ਜੀ। ਡੇਢ ਸੌ ਦਾ ਇੱਕ ਹੈ ਜੀ, ਢਾਈ ਸੌ ਦੇ ਵਿੱਚ ਦੋ ਕਰਤੇ ਜੀ, ਢਾਈ ਸੌ ਦੇ ਦੋ ਰੱਖੜੀ ਸੇਲ ਮੇਲੇ ਦੇ ਉੱਤੇ ਜੀ। ਤਿੰਨ ਸੌ ਬਣਦਾ ਹੈਗਾ ਦੋ ਸੂਟਾਂ ਦਾ। ਸਪੈਸ਼ਲ ਸੇਲ ਮੇਲੇ ਦੇ ਉੱਤੇ ਜੀ ਢਾਈ ਸੌ ਚ ਕਰਤੇ ਜੀ ਦੋ ਸੂਟ ਇਹ। ਆਹ ਦੇਖੋ tie dye matching suit, cotton ਦਾ ਸੂਟ ਹੈ, ਬਿਲਕੁਲ ਕਾਟਨ ਦਾ ਦੁਪੱਟਾ ਨਾਲ ਹੈ ਜੀ। ਰੱਖੜੀ ਸੇਲ ਮੇਲੇ ਦੇ ਉੱਤੇ ਜੀ ਸਟਾਕ ਨਿਲ ਕਰਨ ਵਾਸਤੇ ਸਪੈਸ਼ਲ ਸੇਲ ਲਾਤੀ ਜੀ, ਤਿੰਨ ਸੌ ਦਾ ਸੂਟ ਕਰਤਾ ਜੀ ਇਹ ਤਿੰਨ ਸੌ ਦੇ ਵਿੱਚ। ਸੀਮਤ ਕਲਰ ਰਹਿ ਗਏ ਇਹਦੇ ਵਿੱਚ ਤੇ ਸੀਮਤ ਸੂਟ ਰਹਿ ਗਏ ਬਸ ਸਾਰੇ। ਛੇਤੀ ਆਓ ਤੇ ਛੇਤੀ ਲੈ ਕੇ ਜਾਓ ਜੀ। ਵਿਦ ਦੁਪੱਟੇ ਦੇ ਨਾਲ ਸਿਰਫ ਤਿੰਨ ਸੌ ਦਾ ਸੂਟ ਜੀ। ਆਹ ਦੇਖੋ ਜੀ ਰੰਗ ਦੇਖੀ ਚੱਲੋ, ਆਹੀ ਰੰਗਾਂ ਤੇ ਡਿਜ਼ਾਈਨਾਂ ਦੇ ਮਾਲ ਰਹਿ ਗਿਆ ਇਹਦੇ ਵਿੱਚ, ਸਾਰਾ ਮਾਲ ਸੀਮਤ ਹੈ ਜੀ ਇਹਦੇ ਵਿੱਚ। ਛੇਤੀ ਆਓ ਜੀ ਸਾਮਾਨ ਲੈਣ ਵਾਸਤੇ ਜਾਂ ਸਕਰੀਨਸ਼ਾਟ ਲੈ ਕੇ ਆਰਡਰ ਕਰੋ, ਛੇਤੀ ਮੰਗਾਓ ਜੀ। ਤਿੰਨ ਸੌ ਰੁਪਏ ਦਾ ਸੂਟ ਕਰਤਾ ਜੀ ਇਹ, ਟਾਈ ਡਾਈ ਦੁਪੱਟੇ ਦੇ ਨਾਲ, ਬਿਲਕੁਲ ਕਾਟਨ ਦਾ ਸੂਟ ਹੈਗਾ, ਬਿਲਕੁਲ ਕਾਟਨ ਦਾ ਸੂਟ ਹੈ ਜੀ। ਸਟਾਕ ਨਿਲ ਕਰਨ ਵਾਸਤੇ ਸੇਲ ਮੇਲਾ ਜੀ ਸਪੈਸ਼ਲ ਰੱਖੜੀ ਸੇਲ ਮੇਲੇ ਦੇ ਉੱਤੇ ਤਿੰਨ ਸੌ ਸੂਟ ਕਰਤਾ ਜੀ ਇਹ। ਬਸ ਆਹ ਗਿਣਤੀ ਦੇ ਸੂਟ ਰਹਿੰਦੇ ਇਹਦੇ ਵਿੱਚ। ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ ਤਿੰਨ ਸੌ ਦੇ ਵਿੱਚ tie dye matching suit with ਦੁਪੱਟੇ ਦੇ ਨਾਲ। ਸੇਲ ਮੇਲਾ ਚੱਲੀ ਜਾਂਦਾ। ਸਾਡੇ ਗਰੁੱਪ ਦੇ ਵਿੱਚ ਐਡ ਹੋਣ ਵਾਸਤੇ ਸਾਨੂੰ ਆਪਣਾ WhatsApp number ਤੇ ਹੈਲੋ ਭੇਜੋ ਤੇ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰਾਂਗੇ ਜੀ ਅਸੀਂ। ਇੱਕ ਆਹ ਚੀਜ਼ ਹੈ ਜੀ, ਸੂਤੀ ਸੂਟ ਹੈਗਾ, ਸੂਤੀ ਦੁਪੱਟਾ ਨਾਲ ਹੈ ਜੀ ਬਿਲਕੁਲ ਇਹਦੇ। ਸੂਤੀ ਸੂਟ ਸੂਤੀ ਦੁਪੱਟੇ ਦੇ ਨਾਲ, ਕੁੜੀਆਂ ਕਤਰੀਆਂ ਵਾਲੀ ਕੁਆਲਿਟੀ ਹੈਗਾ, ਸਿਆਣੀਆਂ ਵਾਲੇ, ਬਜ਼ੁਰਗਾਂ ਵਾਲੇ ਰੰਗ, ਸਾਰੇ ਰੰਗ ਹੈਗੇ ਇਹਦੇ ਵਿੱਚ। ਵਿਦ ਦੁਪੱਟੇ ਦੇ ਨਾਲ ਜੀ ਸਾਢੇ ਤਿੰਨ ਸੌ ਰੁਪਏ ਦਾ ਸੂਟ ਕਰਤਾ ਜੀ ਇਹ। ਆਹ ਦੇਖੋ ਸੂਤੀ ਦੁਪੱਟਾ ਨਾਲ ਸਾਢੇ ਤਿੰਨ ਸੌ ਦੇ ਸੂਟ ਕਰਤਾ ਜੀ, ਹਜ਼ਾਰ ਦੇ ਤਿੰਨ ਕਰਤੇ ਜੀ ਸਪੈਸ਼ਲ ਰੱਖੜੀ ਸੇਲ ਮੇਲੇ ਦੇ ਉੱਤੇ ਜੀ। ਵਿਦ ਦੁਪੱਟੇ ਦੇ ਨਾਲ ਹਜ਼ਾਰ ਰੁਪਏ ਦੇ ਵਿੱਚ ਤਿੰਨ।
ਰੰਗ ਡਿਜ਼ਾਈਨ ਬਹੁਤ ਆਇਆ ਹੋਇਆ ਜੀ ਇਹਦੇ ਵਿੱਚ। ਹਜ਼ਾਰ ਰੁਪਏ ਦਾ ਤਿੰਨ ਕਰਤੇ ਜੀ, ਸਾਢੇ ਤਿੰਨ ਸੌ ਦਾ ਇੱਕ ਸੂਟ ਹੈ ਜੀ। ਇਹ ਸੂਤੀ ਸੂਟ ਹੈ, ਸੂਤੀ ਦੁਪੱਟੇ ਦੇ ਨਾਲ ਹੈਗਾ ਬਿਲਕੁਲ। ਆਹ ਦੇਖੋ, ਇਹ ਦੁਪੱਟਾ ਨਾਲ ਹੈ ਇਹਦੇ, ਬਿਲਕੁਲ ਵਧੀਆ ਫੈਂਸੀ ਦੁਪੱਟੇ ਦੇ ਨਾਲ ਸਿਰਫ ਸਾਢੇ ਤਿੰਨ ਸੌ ਦਾ ਸੂਟ ਕਰਤਾ ਜੀ ਇਹ। ਸਿਆਣੇ ਵਾਲੇ ਬਜ਼ੁਰਗਾਂ ਵਾਲੇ ਕਲਰ ਵੀ ਹੈਗਾ ਇਹਦੇ ਵਿੱਚ। ਆ ਦੇਖੋ ਜੀ, ਦੁਪੱਟਾ ਨਾਲ ਇਹਨਾਂ ਦੇ ਬਿਲਕੁਲ, ਦੁਪੱਟੇ ਦੇ ਨਾਲ ਸਿਰਫ ਸਾਢੇ ਤਿੰਨ ਸੌ ਦਾ ਸੂਟ ਕਰਤਾ ਜੀ ਇਹ, ਹਜ਼ਾਰ ਰੁਪਏ ਦੇ ਵਿੱਚ ਤਿੰਨ ਪੀਸ। ਰੱਖੜੀ ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ। ਰੱਖੜੀ ਸੇਲ ਮੇਲਾ ਚਾਲੂ ਹੋ ਚੁੱਕਿਆ ਹੈਗਾ ਰੱਖੜੀ ਸੇਲ ਮੇਲੇ ਦੇ ਉੱਤੇ ਜੀ। ਸਾਢੇ ਤਿੰਨ ਸੌ ਦਾ ਇੱਕ ਸੂਟ ਹੈ ਜੀ, ਹਜ਼ਾਰ ਦੇ ਤਿੰਨ ਕਰਤੇ ਜੀ। ਛੇਤੀ ਆਓ ਤੇ ਛੇਤੀ ਲੈ ਕੇ ਜਾਓ। ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ, ਭਾਰੀ ਸੇਲ ਮੇਲਾ। ਆਹ ਦੇਖੋ ਜੀ ਤੌਲੀਆ, ਪੂਰਾ ਵਧੀਆ ਤੌਲੀਆ ਜੀ, ਵੱਡੇ ਸਾਈਜ਼ ਦਾ। ਦੇਖੋ ਰੰਗ ਤੇ ਡਿਜ਼ਾਈਨ ਚ ਫੁੱਲ ਮਾਲ ਆ ਗਿਆ ਜੀ ਇਹਦੇ ਵਿੱਚ। ਰੱਖੜੀ ਦੇ ਉੱਤੇ ਕਿਵੇਂ ਆਪਾਂ ਲੈਣ ਦੇਣ ਵੈਸੇ ਸੂਟਾਂ ਦੇ ਨਾਲ ਲਾਉਣੇ ਆ ਤੌਲੀਆ। ਦੇਖੋ ਜੀ, ਰੰਗ ਡਿਜ਼ਾਈਨ ਪੂਰੇ ਆ ਗਏ ਜੀ, ਬਿਲਕੁਲ ਮਖਮਲ ਵਰਗਾ ਤੌਲੀਆ ਇਹ। ਪੂਰਾ ਵਧੀਆ ਕੁਆਲਿਟੀ ਦਾ ਤੌਲੀਆ ਜੀ, ਸੇਲ ਮੇਲੇ ਦੇ ਉੱਤੇ ਲਾਤਾ ਜੀ ਇਹ ਵੀ। ਆ ਲਓ, ਦੇਖੀ ਚਲੋ ਰੰਗ ਤੇ ਡਿਜ਼ਾਈਨ। ਡੇਢ ਸੌ ਦੇ ਵਿੱਚ ਦੋ ਕਰਤੇ ਜੀ ਇਹ ਸੇਲ ਮੇਲੇ ਦੇ ਉੱਤੇ, ਡੇਢ ਸੌ ਦੇ ਵਿੱਚ ਦੋ ਪੀਸ। ਫੁੱਲ ਰੰਗਾਂ ਦੇ ਵਿੱਚ, ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਸੇਲ ਮੇਲੇ ਦੇ ਉੱਤੇ ਜੀ। ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਹੈਗਾ, ਰੱਖੜੀ ਸੇਲ ਮੇਲਾ। ਜਿੰਨੇ ਮਰਜ਼ੀ ਪੀਸ ਲੈ ਸਕਦੇ ਜੀ, ਕਿਸੇ ਨੇ ਹੋਲਸੇਲ ਦੇ ਵਿੱਚ ਇਕੱਠੇ ਲੈ ਕੇ ਇਹਨਾਂ ਨੇ ਜਿੰਨੇ ਮਰਜ਼ੀ ਲਿਜਾ ਸਕਦਾ ਜੀ। ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕ ਪਹੁੰਚਿਆ ਹੋਇਆ ਜੀ ਆਪਣੇ ਕੋਲ ਇਹਦੇ ਵਿੱਚ, ਵੱਖੋ ਵੱਖਰੇ ਡਿਜ਼ਾਈਨ, ਵੱਖੋ ਵੱਖਰੇ ਰੰਗਾਂ ਦੇ ਵਿੱਚ। ਹਜਾ ਸਿਰਫ ਡੇਢ ਸੌ ਦੇ ਵਿੱਚ ਦੋ ਪੀਸ ਕਰਤੇ ਜੀ ਇਹ, ਡੇਢ ਸੌ ਦੇ ਦੋ। ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ, ਸੇਲ ਮੇਲਾ, ਰੱਖੜੀ ਸੇਲ ਮੇਲੇ ਦੇ ਉੱਤੇ ਜੀ। ਕੁੱਲ ਸੂਟਾਂ ਦਾ, ਤੌਲੀਆਂ ਦਾ ਰੱਖੜੀ ਸੇਲ ਮੇਲਾ ਚਾਲੂ ਹੈ ਜੀ Bhraava Di Hatti ਦੇ ਉੱਤੇ। Bhraava Di Hatti, western road, Maur.